ਅੱਜ ਆਪਾਂ ਬਣਾਇਆ ਜੀ ਲੌਕੀ ਦਾ ਗਰਮੀਆਂ ਦਾ ਸਪੈਸ਼ਲ ਅਚਾਰ, ਕਿਉਂਕਿ ਅਚਾਰ ਤਾਂ ਤੁਸੀਂ ਬਹੁਤ ਖਾਧੇ ਹੋਣਗੇ, ਪਰ ਇਹ ਲੌਕੀ ਦਾ ਅਚਾਰ ਬਹੁਤ ਘੱਟ ਲੋਕਾਂ ਨੇ ਬਣਾ ਕੇ ਖਾਧਾ ਹੋਊਗਾ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਤੇ ਬਹੁਤ ਹੀ ਜ਼ਿਆਦਾ ਇਹਦੇ ਫਾਇਦੇ ਹੁੰਦੇ ਆ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਅੱਗੇ ਆਪਾਂ ਵੀਡੀਓ 'ਚ ਦੱਸਦੇ ਤੁਹਾਨੂੰ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਜੀ ਗਰਮੀਆਂ ਦਾ ਸਪੈਸ਼ਲ ਠੰਡਾ ਠੰਡਾ ਅਚਾਰ। ਹੁਣ ਤੁਸੀਂ ਸੁਣ ਕੇ ਹੋਵੋਗੇ ਜੀ ਹੈਰਾਨ ਵੀ ਠੰਡਾ ਠੰਡਾ ਅਚਾਰ। ਜੀ ਹਾਂ, ਜਿਵੇਂ ਅਚਾਰ ਖਾਣ ਦੀ ਆਦਤ ਹੁੰਦੀ ਹੈ ਕਈਆਂ ਨੂੰ, ਤੇ ਫਿਰ ਉਹ ਕਿਹੜਾ ਅਚਾਰ ਖਾਣ, ਤੇ ਉਹ ਆਪਾਂ ਬਣਾ ਰਹੇ ਆ ਜੀ ਅੱਜ ਲੌਕੀ ਦਾ ਅਚਾਰ, ਕਿਉਂਕਿ ਇਹ ਠੰਡਾ ਹੁੰਦਾ ਹੈ। ਲੌਕੀ ਜਿਵੇਂ ਤੁਹਾਨੂੰ ਪਤਾ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦਾ ਵਾ, ਆਪਣੇ ਸਰੀਰ ਦੇ ਵਿੱਚ ਕਈ ਜਿਹੜੀਆਂ ਘਾਟਾਂ ਪੂਰੀਆਂ ਕਰਦਾ ਵਾ। ਹੁਣ ਥੋੜੇ ਦਿਨ ਹੋ ਗਏ ਵੀ ਬਹੁਤ ਹੀ ਜ਼ਿਆਦਾ ਸਰਚਿੰਗ ਚੱਲ ਰਹੀ ਹੈ ਆਪਣੀ ਜਿਹੜੀ ਪਿਛਲੀ ਆਪਾਂ ਚੈਨਲ ਤੇ ਅਚਾਰ ਦੀ ਵੀਡੀਓ ਪਾਈ ਸੀਗੀ, ਤੇ ਕਈ ਭੈਣਾਂ ਕਹਿ ਰਹੀਆਂ ਸੀਗੀਆਂ ਕਿ ਸਾਨੂੰ ਮੈਡਮ ਉਹ ਵੀਡੀਓ ਨਹੀਂ ਲੱਭ ਰਹੀ, ਯਾਨੀ ਕਿ ਉਹਦਾ ਲਿੰਕ ਨਹੀਂ ਸਾਨੂੰ ਮਿਲ ਰਿਹਾ। ਤੇ ਆਪਾਂ ਸੋਚਿਆ ਵੀ ਜਿਵੇਂ ਹੁਣ ਗਰਮੀਆਂ ਆ ਗਈਆਂ ਤੇ ਤਾਜ਼ੇ ਤਾਜ਼ੇ ਲੌਕੀ ਆਉਂਦੇ ਨੇ, ਤੇ ਆਪਾਂ ਕਿਉਂ ਨਾ ਅਚਾਰ ਫੇਰ ਬਣਾ ਲਈਏ ਆਪਾਂ, ਕਿਉਂਕਿ ਨਾਲ ਸਾਨੂੰ ਵੀ ਜ਼ਰੂਰਤ ਆ ਅਚਾਰ ਦੀ, ਸਾਡਾ ਵੀ ਖਤਮ ਹੋ ਚੁੱਕਾ ਸੀ ਅਚਾਰ। ਕਿਉਂਕਿ ਹੁਣ ਜਿਵੇਂ ਗਰਮੀਆਂ ਆ ਚੁੱਕੀਆਂ ਵਾ ਤੇ ਲੌਕੀ ਜਿਹੜੇ ਨਵੇਂ ਆਏ ਨੇ, ਤਾਜ਼ੇ ਆਏ ਨੇ, ਤੇ ਆਪਾਂ ਸੋਚਿਆ ਚਲੋ ਆਪਾਂ ਅਚਾਰ ਬਣਾ ਲੈਂਦੇ ਆ। ਹੁੰਦੇ ਵੀ ਚਲੋ ਜ਼ਿਆਦਾ ਮਹਿੰਗੇ ਨਹੀਂ, ਸਸਤੇ ਹੁੰਦੇ ਆ ਤੇ ਆਮ ਹੀ ਘਰੇ ਲੱਗੇ ਹੁੰਦੇ ਸਾਡੇ, ਤੇ ਅਸੀਂ ਘਰੋਂ ਹੀ ਤੋੜੀ ਆ। ਜਿਵੇਂ ਆਪਾਂ ਤੁਹਾਨੂੰ ਉਸ ਦਿਨ ਦਿਖਾਇਆ ਸੀਗਾ ਵੀ ਸਾਡੇ ਜਿਹੜੇ ਉਹ ਵੇਲ ਨੂੰ ਕੱਦੂ ਲੱਗ ਚੁੱਕੇ, ਕੋਈ ਇਹਨੂੰ ਲੰਬਾ ਕੱਦੂ ਬੋਲਦਾ, ਕੋਈ ਇਹਨੂੰ ਲੌਕੀ ਬੋਲਦਾ, ਕੋਈ ਇਹਨੂੰ ਘੀਆ ਬੋਲਦਾ, ਕੋਈ ਇਹਨੂੰ ਹੱਲ ਬੋਲਦਾ ਵਾ। ਸੋ ਜਿਵੇਂ ਜਿਨ੍ਹਾਂ ਨੂੰ ਅਚਾਰ ਖਾਣ ਦਾ ਸ਼ੌਂਕ ਆ ਤੇ ਇੱਕ ਇੱਕ ਗਰਮ ਅਚਾਰ ਕਰਕੇ ਨਹੀਂ ਉਹ ਖਾਂਦੇ, ਉਹਨਾਂ ਵਾਸਤੇ ਸਪੈਸ਼ਲ ਅਚਾਰ ਆ ਵੀ ਗਰਮੀਆਂ ਦੇ ਵਿੱਚ ਠੰਡਾ ਅਚਾਰ ਆ। ਲੌਕੀ ਜਿਵੇਂ ਤੁਹਾਨੂੰ ਪਤਾ ਠੰਡਾ ਹੁੰਦਾ, ਤੇ ਇਹਦਾ ਆਪਾਂ ਅਚਾਰ ਤਿਆਰ ਕਰਾਂਗੇ। ਅਚਾਰ ਵਾਸਤੇ ਜਿਹੜੀ ਆਪਾਂ ਲੌਕੀ ਲੈਣੀ ਆ, ਉਹ ਲੈਣੀ ਬਿਲਕੁਲ ਕੂਲੀ ਕੂਲੀ, ਯਾਨੀ ਕਿ ਇਹਦੇ ਵਿੱਚ ਬੀਜ ਨਾ ਬਣਿਆ ਹੋਵੇ। ਵੈਸੇ ਵੀ ਆਪਾਂ ਇਹਦੀ ਜਿਹੜੀ ਬਾਹਰਲੀ ਚੀਜ਼ ਆ ਉਹ ਨਰਮ ਹੋਵੇ ਤੇ ਉਹਦਾ ਹੀ ਅਚਾਰ ਬਣਾਈਏ ਤੇ ਜ਼ਿਆਦਾ ਸਵਾਦ ਲੱਗਦਾ। ਕਿਉਂਕਿ ਕਿਤੇ ਵੀ ਜਾਵਾਂ ਨਾ, ਮੇਰੀ ਆਦਤ ਹੁੰਦੀ ਆ ਕੋਈ ਵੀ ਚੀਜ਼ ਜੇ ਮੈਂ ਖਾ ਰਹੀ ਆ ਤੇ ਉਹਦੇ ਤੱਤ ਕੱਢਣੇ। ਇੱਕ ਵਾਰੀ ਅਸੀਂ ਕਿਤੇ ਬਾਹਰ ਹੀ ਗਏ ਸੀ, ਕਿਤੇ ਢਾਬੇ ਤੇ ਰੋਟੀ ਖਾਧੀ ਸੀਗੀ। ਢਾਬੇ ਵਾਲੇ ਆਮ ਹੀ ਦੇਖਦੇ ਨੇ ਕਿ ਜਿਹੜੀ ਚੀਜ਼ ਸਸਤੀ ਹੋਵੇ ਉਹਦਾ ਅਚਾਰ ਬਹੁਤ ਬਣਾ ਕੇ ਰੱਖਦੇ ਆ। ਸੋ ਉੱਥੋਂ ਅਸੀਂ ਇਹ ਅਚਾਰ ਖਾਧਾ ਸੀਗਾ, ਦੇਖ ਕੇ ਮੈਂ ਬਹੁਤ ਹੈਰਾਨ ਹੋਈ ਵੀ ਲੌਕੀ ਦਾ ਅਚਾਰ ਟੇਸਟੀ ਵੀ ਬਹੁਤ ਲੱਗਾ। ਸੋ ਉਦੋਂ ਦਾ ਅਸੀਂ ਬਣਾਉਨੇ ਆ ਤੇ ਐਰਕੀ ਆਪਾਂ ਫੇਰ ਲੱਗੇ ਬਣਾਉਣ। ਲੌਕੀ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਛਿੱਲ ਲਈ ਆ ਤੇ ਫਿਰ ਧੋ ਲਈ ਆ। ਹੁਣ ਇਹਦੇ ਆਪਾਂ ਪੀਸ ਕੱਟ ਦਿੰਨੇ ਆ। ਬਾਕੀ ਆਪਾਂ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪਾ ਰਹੇ ਹੋ, ਫਿਰ ਆਪਾਂ ਤੁਹਾਨੂੰ ਬਾਅਦ ਚ ਦੱਸਦੇ। ਬਾਕੀ ਸ਼ੇਪ ਜਿੱਦਾਂ ਮਰਜ਼ੀ ਤੁਸੀਂ ਇਹਦੀ ਕੱਟ ਸਕਦੇ ਹੋ, ਆਪਾਂ ਐਡੇ ਐਡੇ ਪੀਸ ਕਰ ਰਹੇ ਹਾਂ। ਇਹਦੀ ਜਿਹੜੀ ਵਿਚਲੀ ਚੀਜ਼ ਇਹਨੂੰ ਆਪਾਂ ਕੱਢ ਦਾਂਗੇ। ਇਦਾਂ ਜਿਵੇਂ ਆਪਾਂ ਮੂਲੀ ਜਾਂ ਗਾਜਰ ਦਾ ਅਚਾਰ ਬਣਾਉਂਦੇ ਹਾਂ, ਉਦਾਂ ਆਪਾਂ ਇਹਦੇ ਪੀਸ ਕੱਟ ਲੈਣੇ। ਲੌਕੀ ਆਪਾਂ ਜਿਹੜੀ ਹੈ ਜੀ ਕੱਟ ਲਈ ਹੈ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਤਿੱਖਾਪਨ ਵਾਸਤੇ ਦੇ ਰਹੇ ਹਾਂ ਥੋੜਾ ਹਰੀ ਮਿਰਚ ਦਾ ਟੇਸਟ ਇਹਦੇ ਵਿੱਚ, ਯਾਨੀ ਕਿ ਥੋੜੀਆਂ ਜਿਹੀਆਂ ਆਪਾਂ ਹਰੀਆਂ ਮਿਰਚਾਂ ਪਾ ਰਹੇ ਹਾਂ। ਜੇ ਤੁਸੀਂ ਨਹੀਂ ਖਾਣੀਆਂ ਸਕਿਪ ਵੀ ਕਰ ਸਕਦੇ ਹੋ। ਨਾਲ ਆਪਾਂ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ, ਯਾਨੀ ਕਿ ਆਪਣੇ ਟੇਸਟ ਵਾਸਤੇ ਪਾ ਰਹੇ ਹਾਂ ਲਸਣ। ਜਿਵੇਂ ਗਾਜਰ ਦੇ ਅਚਾਰ ਦੇ ਵਿੱਚ ਲਸਣ ਬਹੁਤ ਟੇਸਟੀ ਲੱਗਦਾ, ਸੋ ਇਸੇ ਤਰ੍ਹਾਂ ਇਹਦੇ ਵਿੱਚ ਵੀ ਲੱਗਦਾ। ਜੇ ਤੁਸੀਂ ਲਸਣ ਨਹੀਂ ਖਾਂਦੇ ਤਾਂ ਸਕਿਪ ਕਰ ਸਕਦੇ ਹੋ।
ਤੇ ਇਹਦੇ ਵਿੱਚ ਜਿਹੜੇ ਆਪਾਂ ਇਹਨੂੰ ਜ਼ਾਇਕਾ ਦੇਣ ਵਾਸਤੇ ਮਸਾਲੇ ਪਾਉਣੇ ਨੇ, 1 ਚਮਚ ਆ ਜੀ ਕਾਲੀਆਂ ਮਿਰਚਾਂ ਤੇ 2 ਚਮਚ ਨੇ ਸੌਂਫ, 2 ਲਾਲ ਮਿਰਚਾਂ। ਜੇ ਤੁਸੀਂ ਜ਼ਿਆਦਾ ਤਿੱਖਾ ਨਹੀਂ ਖਾਂਦੇ, ਸਕਿਪ ਕਰ ਸਕਦੇ ਹੋ। ਤੇ ਇਹਦੇ ਵਿੱਚ 1 ਚਮਚ ਪਾ ਰਹੇ ਆਪਾਂ ਮੇਥੀ ਦਾਣਾ ਤੇ 1 ਵੱਡਾ ਚਮਚ ਇਹਦੇ ਵਿੱਚ ਪਾ ਰਹੇ ਧਨੀਆ। ਨਾਲ ਪਾ ਰਹੇ ਹਾਂ ਜੀ ਇਹਦੇ ਵਿੱਚ ਅੱਧਾ ਚਮਚ ਅਜਵਾਇਣ ਤੇ 1 ਚਮਚ ਜੀਰਾ ਤੇ ਅਚਾਰ ਦੀ ਜਾਨ ਪਾ ਰਹੇ ਹਾਂ ਇਹਦੇ ਵਿੱਚ ਆਪਾਂ ਅੱਧਾ ਚਮਚ ਕਲੌਂਜੀ। ਹੁਣ ਅੱਗ ਲਈ ਜੀ ਆਪਾਂ ਬਾਲ ਉੱਤੇ ਰੱਖੀ ਆਪਾਂ ਕੜਾਈ। ਹੁਣ ਆਪਾਂ ਕਲੌਂਜੀ ਨੂੰ ਛੱਡ ਕੇ ਬਾਕੀ ਜਿੰਨੇ ਵੀ ਸੁੱਕੇ ਮਸਾਲੇ ਇਹਨਾਂ ਨੂੰ ਪਹਿਲਾਂ ਭੁੰਨ ਲਾਂਗੇ। ਕਿਉਂਕਿ ਇਹਨਾਂ ਨੂੰ ਆਪਾਂ ਪੀਸਣਾ ਵਾ, ਇਸ ਕਰਕੇ ਜਦੋਂ ਭੁੱਜ ਜਾਂਦੇ ਨੇ, ਇੱਕ ਤੇ ਇਹਨਾਂ ਦਾ ਟੇਸਟ ਵਧੀਆ ਨਿਕਲ ਕੇ ਆਉਂਦਾ, ਦੂਜੀ ਗੱਲ ਹੈ ਪਿਸ ਜਿਹੜੇ ਸੌਖੇ ਜਾਂਦੇ ਨੇ ਫਿਰ। ਸੋ ਆਪਾਂ ਜਿਹੜਾ ਇਹਨੂੰ ਕੂੰਡੇ ਡੰਡੇ ਦੇ ਵਿੱਚ ਪੀਸਾਂਗੇ, ਤੁਸੀਂ ਇਹਨੂੰ ਗ੍ਰਾਈਂਡਰ ਦੇ ਵਿੱਚ ਵੀ ਰਗੜ ਸਕਦੇ ਹੋ। ਤੇ ਹੁਣ ਮਸਾਲੇ ਜਿਹੜੇ ਆਪਣੇ ਭੁੱਜ ਚੁੱਕੇ ਆ, ਇਹਨਾਂ ਨੂੰ ਆਪਾਂ ਕੂੰਡੇ ਦੇ ਵਿੱਚ ਪਾ ਲੈਨੇ। ਤੇ ਇਹਨੂੰ ਕੜਾਈ ਨੂੰ ਆਪਾਂ ਉੱਪਰ ਰੱਖ ਦਿੰਨੇ ਤੇ ਇਹਦੇ ਵਿੱਚ ਪਾਉਨੇ ਆਪਾਂ ਤੇਲ ਸਰੋਂ ਦਾ, ਕਿਉਂਕਿ ਕੋਈ ਵੀ ਅਚਾਰ ਆ ਉਹ ਸਰੋਂ ਦੇ ਤੇਲ ਦੇ ਵਿੱਚ ਹੀ ਜ਼ਿਆਦਾ ਟੇਸਟੀ ਬਣਦਾ। ਇੱਧਰ ਆਪਣਾ ਤੇਲ ਗਰਮ ਹੁੰਦਾ, ਇੱਧਰ ਆਪਾਂ ਮਸਾਲਾ ਰਗੜ ਲੈਂਦੇ ਆ। ਇਹ ਅਚਾਰ ਦੇ ਵਿੱਚ ਤੇਲ ਜਿਹੜਾ ਜ਼ਿਆਦਾ ਨਹੀਂ ਪੈਂਦਾ, ਇਸ ਕਰਕੇ ਆਪਾਂ ਹਿਸਾਬ ਦਾ ਹੀ ਤੇਲ ਪਾਉਣਾ ਇਹ 'ਚ। ਜਦੋਂ ਇਹਨਾਂ ਦੀ ਆਪਾਂ ਨਮੀ ਕੱਢ ਦਿੰਦੇ ਆ ਭੁੰਨ ਕੇ, ਤੇ ਬੜੇ ਆਰਾਮ ਨਾਲ ਇਹ ਪੀਸ ਜਾਂਦੇ ਨੇ। ਮਸਾਲਾ ਆਪਾਂ ਰਗੜ ਲਿਆ ਤੇ ਤੇਲ ਵੀ ਇੱਧਰ ਆਪਣਾ ਗਰਮ ਹੋ ਚੁੱਕਾ ਤੇ ਕੁਝ ਮਸਾਲੇ ਆਪਾਂ ਹੋਰ ਲਏ ਨੇ ਤੇ ਇਹਨਾਂ ਮਸਾਲਿਆਂ ਦੇ ਵਿੱਚ ਹੋਰ ਮਸਾਲੇ ਵੀ ਆਪਾਂ ਐਡ ਕੀਤੇ। ਇਹਦੇ ਵਿੱਚ ਆਪਾਂ ਪਾ ਰਹੇ ਅੱਧਾ ਚਮਚ ਕਾਲੀ ਸਰੋਂ ਤੇ ਅੱਧਾ ਚਮਚ ਪੀਲੀ ਸਰੋਂ ਤੇ ਇਹ ਪਾ ਰਹੇ ਆ ਚੁਟਕੀ ਭਰ ਇਹਦੇ ਵਿੱਚ ਹਿੰਗ। ਕੋਈ ਵੀ ਤੁਸੀਂ ਅਚਾਰ ਬਣਾਓ, ਜੇ ਤੁਸੀਂ ਉਹਦੇ ਵਿੱਚ ਹਿੰਗ ਦਾ ਤੜਕਾ ਲਾ ਦਿੰਦੇ ਹੋ ਤਾਂ ਬਹੁਤ ਟੇਸਟੀ ਬਣਦਾ। ਤੇ ਨਾਲ ਪਾ ਰਹੇ ਇਹਦੇ ਵਿੱਚ ਆਪਾਂ ਰਤਨਜੋਤ। ਰਤਨਜੋਤ ਬਾਰੇ ਬਹੁਤ ਸਵਾਲ ਆਉਂਦੇ ਨੇ, ਇਹਦੀ ਸਾਰੀ ਆਪਾਂ ਜਾਣਕਾਰੀ ਵਾਲੀ ਵੀਡੀਓ ਚੈਨਲ ਤੇ ਪਾਈ ਆ। ਆਪਾਂ ਬਹੁਤ ਵਾਰੀ ਭੈਣਾਂ ਨੂੰ ਕਹਿੰਦੇ ਹੁੰਦੇ ਆ ਵੀ ਤੁਸੀਂ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਆਪਾਂ ਕੱਲ ਵਾਲੇ ਲਾਈਵ 'ਚ ਵੀ ਦੱਸਿਆ ਵੀ ਜਦੋਂ ਕੋਈ ਤੁਸੀਂ ਸਰਚ ਕਰਨੀ ਆ ਵੀਡੀਓ ਦੇ ਅੱਗੇ Rupblogars ਚੈਨਲ ਜ਼ਰੂਰ ਲਿਖਿਆ ਕਰੋ, ਫਿਰ ਉਹ ਸਰਚਿੰਗ ਦੇ ਵਿੱਚ ਆ ਜਾਊਗਾ। ਆਪਾਂ ਪਾ ਦੇਣੇ ਤੇਲ 'ਚ ਰਤਨਜੋਤ, ਨਾਲ ਹੀ ਆਪਾਂ ਪਾ ਦਾਂਗੇ ਹਿੰਗ ਤੇ ਜਿਹੜੇ ਬਾਕੀ ਦੇ ਬਚੇ ਮਸਾਲੇ। ਵਿੱਚ ਪਾ ਦਾਂਗੇ ਆਪਾਂ ਲਸਣ। ਸੇਕ ਆਪਾਂ ਕਰ ਦਾਂਗੇ ਬਿਲਕੁਲ ਘੱਟ, ਕਿਉਂਕਿ ਇਹਨੂੰ ਆਪਾਂ ਲੌਕੀ ਨੂੰ ਇਹਦੇ ਵਿੱਚ ਪਾ ਕੇ ਪਕਾਉਣਾ ਨਹੀਂ, ਬਸ ਥੋੜਾ ਜਿਹਾ ਸੇਕ ਲਵਾਉਣਾ। ਤੇ ਲਸਣ ਇਹਦੇ ਵਿੱਚ ਚੰਗੀ ਤਰ੍ਹਾਂ ਭੁੱਜਣਾ ਚਾਹੀਦਾ ਤਾਂ ਕਿ ਲਸਣ ਦਾ ਜਿਹੜਾ ਟੇਸਟ ਆ ਉਹ ਚੰਗੀ ਤਰ੍ਹਾਂ ਆ ਜਾਏ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲੌਕੀ ਜਿਹੜਾ ਆਪਾਂ ਕੱਟਿਆ ਹੋਇਆ। ਲੌਕੀ ਕੱਟਣ ਤੋਂ ਬਾਅਦ ਜਿਹੜਾ ਉਹ ਪ੍ਰੋਸੈਸ ਤੁਸੀਂ ਜਲਦੀ ਜਲਦੀ ਕਰਨਾ, ਕਿਉਂਕਿ ਨਹੀਂ ਤੇ ਤੁਹਾਨੂੰ ਪਤਾ ਲੌਕੀ ਆ ਉਹ ਪਾਣੀ ਤੋਂ ਬਿਨਾਂ ਕਾਲਾ ਹੋ ਜਾਂਦਾ। ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਹਰੀ ਮਿਰਚ। ਜਦੋਂ ਤੁਸੀਂ ਲੌਕੀ ਪਾ ਦੇਣਾ, ਸੇਕ ਜਮਾਂ ਹੀ ਸਿਮ ਰੱਖਿਓ ਜੇ ਤੁਸੀਂ ਗੈਸ ਤੇ ਵੀ ਬਣਾ ਰਹੇ ਹੋ। ਦੇਖੋ ਮੈਂ ਸਾਰੀ ਅੱਗ ਜਿਹੜੀ ਬਾਹਰ ਕੱਢ ਦਿੱਤੀ ਆ, ਆਪਾਂ ਜ਼ਿਆਦਾ ਲੌਕੀ ਨੂੰ ਸੇਕ ਨਹੀਂ ਲਵਾਉਣਾ। ਬੜਾ ਝਟਪਟ ਬਣ ਕੇ ਤਿਆਰ ਹੋ ਜਾਂਦਾ ਅਚਾਰ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਬਸ ਇਹਦੀ ਕਟਿੰਗ ਤੇ ਤੇ ਚਾਹੇ ਮਸਾਲੇ ਜਿਹੜੇ ਆਪਾਂ ਭੁੰਨਣੇ ਉੱਤੇ ਥੋੜਾ ਟਾਈਮ ਲੱਗੂਗਾ, ਉਸ ਤੋਂ ਬਾਅਦ ਬਹੁਤ ਜਲਦੀ ਅਚਾਰ ਤਿਆਰ ਹੋ ਜਾਂਦਾ। ਤੇ ਹੁਣ ਇਹ ਜਿਹੜੇ ਆਪਾਂ ਮਸਾਲੇ ਰਗੜੇ ਸੀ ਇਹ ਪਾ ਦਾਂਗੇ ਤੇ ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ ਪਾਊਡਰ ਤੇ ਅੱਧਾ ਕੁ ਚਮਚ ਇਹਦੇ ਵਿੱਚ ਪਾ ਰਹੇ ਆਪਾਂ ਮਿਰਚ ਦਾ।
ਬਾਕੀ ਨਮਕ ਤੁਸੀਂ ਟੇਸਟ ਅਕੋਰਡਿੰਗ ਚਾਹੇ ਆਪਦੀ ਅਚਾਰ ਦੀ ਕੁਆਂਟੀਟੀ ਦੇ ਅਕੋਰਡਿੰਗ ਪਾ ਦੇਣਾ ਇਹਦੇ ਵਿੱਚ। ਤੇ ਬਾਕੀ ਇਹਦੇ ਵਿੱਚ ਆਮ ਅਚਾਰਾਂ ਦੇ ਨਾਲੋਂ ਨਮਕ ਥੋੜਾ ਘੱਟ ਪੈਂਦਾ, ਕਿਉਂਕਿ ਤੁਹਾਨੂੰ ਪਤਾ ਜਿਵੇਂ ਆਪਾਂ ਲੌਕੀ ਦੀ ਸਬਜ਼ੀ ਬਣਾਈਏ ਤੇ ਕੋਈ ਵੀ ਕੱਦੂ ਦੀ ਸਬਜ਼ੀ ਬਣਾਈਏ ਤੇ ਉਹਦੇ ਵਿੱਚ ਨਮਕ ਘੱਟ ਹੀ ਪੈਂਦਾ। ਸੋ ਇਸ ਕਰਕੇ ਤੁਸੀਂ ਨਮਕ ਜਿਹੜਾ ਹਿਸਾਬ ਨਾਲ ਹੀ ਪਾਇਓ ਇਹਦੇ ਵਿੱਚ। ਤੇ ਦੇਖੋ ਮਸਾਲੇ ਆਪਣੇ ਚੰਗੀ ਤਰ੍ਹਾਂ ਰਲ ਚੁੱਕੇ ਨੇ। ਆਪਾਂ ਸੇਕ ਵੀ ਜਿਹੜਾ ਬਿਲਕੁਲ ਚੁੱਲ੍ਹੇ ਚੋਂ ਬਾਹਰ ਕੱਢ ਦਿੱਤਾ। ਜਿੰਨਾ ਕੁ ਚੁੱਲ੍ਹੇ ਤੇ ਸੇਕ ਆ ਓਨਾ ਕੁ। ਲੌਕੀ ਨੂੰ ਆਪਾਂ ਪੂਰਾ ਪਕਾਉਣਾ ਨਹੀਂ, ਕਿਉਂਕਿ ਨਹੀਂ ਤੇ ਸੌਂ ਜੇ ਜਾਂਦਾ। ਦੇਖੋ ਹੁਣ ਖਿੜਿਆ ਖਿੜਿਆ ਅਚਾਰ ਬਣਿਆ ਨਾ, ਕਿੰਨਾ ਸੋਹਣਾ ਲੱਗਦਾ ਪਿਆ ਵਾ। ਤੇ ਹੁਣ ਤਕਰੀਬਨ ਜਿਹੜਾ ਆਪਣਾ ਅਚਾਰ ਆ ਬਿਲਕੁਲ ਬਣ ਕੇ ਰੈਡੀ ਹੋ ਚੁੱਕਾ। ਖਾਣ ਵਾਲਾ ਤੇ ਜਿਹੜਾ ਅਚਾਰ ਆ ਉਹ 2 ਦਿਨ ਬਾਅਦ ਚ ਹੀ ਹੁੰਦਾ, ਕਿਉਂਕਿ ਜਦੋਂ ਧੁੱਪ ਲੱਗ ਜਾਂਦੀ ਥੋੜੀ ਜਿਹੀ ਅਚਾਰ ਨੂੰ, ਨਾਲੇ ਜਿਹੜੇ ਮਸਾਲੇ ਆਪਾਂ ਇਹਦੇ ਵਿੱਚ ਪਾਇਆ, ਨਮਕ ਪਾਇਆ ਵਾ, ਉਹ ਸਾਰਾ ਕੁਝ ਜਿਹੜਾ ਉਹਦੇ ਵਿੱਚ ਜਦੋਂ ਰਚ ਜਾਂਦਾ ਫਿਰ ਹੀ ਜ਼ਿਆਦਾ ਅਸਲ ਟੇਸਟ ਜਿਹੜਾ ਆਉਂਦਾ ਅਚਾਰ ਦਾ। ਬਾਕੀ ਇਹਦੇ ਵਿੱਚ ਤੁਸੀਂ ਖਟਾਈ ਦਾ ਟੇਸਟ ਦੇਣ ਵਾਸਤੇ ਜਿਵੇਂ ਦੋ ਚਾਰ ਨਿੰਬੂ ਵੀ ਕੱਟ ਕੇ ਪਾ ਸਕਦੇ ਹੋ, ਚਾਹੇ ਨਿੰਬੂ ਦਾ ਰਸ ਵੀ ਪਾ ਸਕਦੇ ਹੋ, ਚਾਹੇ ਜਿਵੇਂ ਅੱਜ ਕੱਲ੍ਹ ਕੱਚੀ ਅੰਬੀ ਆਉਂਦੀ ਆ ਉਹ ਵੀ ਕੱਟ ਕੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਨਹੀਂ ਤੇ ਤੁਸੀਂ ਇਹਦੇ ਵਿੱਚ ਸਿਰਕਾ ਵੀ ਪਾ ਸਕਦੇ ਹੋ। ਮੈਂ ਇਹਦੇ ਵਿੱਚ ਸਿਰਕਾ ਪਾਉਂਗੀ ਥੋੜਾ ਜਿਹਾ, ਜ਼ਿਆਦਾ ਨਹੀਂ, ਕਿਉਂਕਿ ਅਚਾਰ ਜਿਹੜਾ ਵਾ ਉਹ ਜ਼ਿਆਦਾ ਲੰਮਾ ਟਾਈਮ ਤੇ ਆਪਾਂ ਇਹਨੂੰ ਚਲਾਉਣਾ ਨਹੀਂ, ਬਿਲਕੁਲ ਥੋੜਾ ਜਿਹਾ ਬਣਾਇਆ, ਤਾਜ਼ਾ ਤਾਜ਼ਾ ਆਪਾਂ ਖਾ ਲਾਂਗੇ। ਜਿਹੜਾ ਲੋਕ ਜ਼ਿਆਦਾ ਅਚਾਰ ਖੱਟਾ ਖਾਣਾ ਪਸੰਦ ਨਹੀਂ ਕਰਦੇ ਉਹ ਤੁਸੀਂ ਸਕਿਪ ਵੀ ਕਰ ਸਕਦੇ ਹੋ, ਕਿਉਂਕਿ ਜੇ ਤੁਸੀਂ ਥੋੜਾ ਥੋੜਾ ਬਣਾ ਰਹੇ ਹੋ ਤੇ ਤੁਸੀਂ ਜਲਦੀ ਹੀ ਇਹਨੂੰ ਫਿਨਿਸ਼ ਕਰ ਦੋਗੇ। ਆਪਾਂ ਥੋੜਾ ਜਿਹਾ ਇੱਕ ਟੇਸਟ ਵਾਸਤੇ ਤੇ ਸਿਰਕਾ ਇਸ ਕਰਕੇ ਪਾਈਦਾ ਵੀ ਥੋੜੀ ਇਹਦੀ ਲਾਈਫ ਜਿਹੜੀ ਉਹ ਵੱਧ ਜੇ। ਅਚਾਰ ਜਿਹੜਾ ਆਪਣਾ ਬਣ ਚੁੱਕਾ ਵਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਵਾ। ਤੇ ਜਿਹੜੇ ਜ਼ਿਆਦਾ ਆਇਲੀ ਖਾਣਾ ਪਸੰਦ ਨਹੀਂ ਕਰਦੇ ਪਰ ਅਚਾਰ ਖਾਣਾ ਪਸੰਦ ਕਰਦੇ, ਸੋ ਇਸ ਤਰ੍ਹਾਂ ਤੁਸੀਂ ਅਚਾਰ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਤੇਲ ਦੀ ਮਾਤਰਾ ਜਿਹੜੀ ਬਿਲਕੁਲ ਘੱਟ ਹੈ ਇਹਦੇ ਵਿੱਚ। ਇਸੇ ਤਰ੍ਹਾਂ ਦਾ ਜਿਹੜਾ ਅਚਾਰ ਆ ਉਹ ਮੈਂ ਢਾਬੇ ਤੋਂ ਖਾਧਾ ਸੀਗਾ। ਤੇ ਪਿਛਲੀ ਵੀਡੀਓ ਵੀ ਜਿਹੜੀ ਪਾਈ ਆ ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ। ਕਮੈਂਟ ਜਿਹੜੇ ਉਹ ਤੁਸੀਂ ਘੱਟ ਕਰਦੇ ਹੋ, ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ, ਐਰਕੀ ਵੀ ਦੱਸਿਓ ਵੀ ਰੈਸਪੀ ਕਿੱਦਾਂ ਦੀ ਬਣੀ ਆ, ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਵਾਲੀ ਵੀਡੀਓ। ਤੇ ਜਿਹੜੀ ਪਿਛਲੀ ਵੀਡੀਓ ਵੇਖ ਕੇ ਜਿਹਨੇ ਲੌਕੀ ਦਾ ਅਚਾਰ ਬਣਾਇਆ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਬਾਕੀ ਇਹਨੂੰ ਆਪਾਂ ਠੰਡਾ ਕਰਕੇ ਫਿਰ ਡੱਬੇ ਦੇ ਵਿੱਚ ਪਾਵਾਂਗੇ। ਬਾਕੀ ਆਪਾਂ ਹਰ ਅਚਾਰ ਵਾਲੀ ਵੀਡੀਓ ਦੇ ਵਿੱਚ ਦੱਸਦੇ ਆ ਵੀ ਅਚਾਰ ਵਾਸਤੇ ਜਿਹੜਾ ਆਪਾਂ ਡੱਬਾ ਇਸਤੇਮਾਲ ਕਰਨਾ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕੱਚ ਦਾ ਹੋਣਾ ਚਾਹੀਦਾ, ਚੀਨੀ ਦਾ ਹੋਣਾ ਚਾਹੀਦਾ, ਬਿਲਕੁਲ ਸਾਫ਼ ਹੋਣਾ ਚਾਹੀਦਾ, ਸੁੱਕਾ ਹੋਣਾ ਚਾਹੀਦਾ, ਉਹਦੇ ਵਿੱਚ ਪਾਣੀ ਦਾ ਬਿਲਕੁਲ ਵੀ ਨਮੀ ਵੀ ਨਹੀਂ ਹੋਣੀ ਚਾਹੀਦੀ ਜੇ ਆਪਾਂ ਅਚਾਰ ਨੂੰ ਜਿਹੜਾ ਸਹੀ ਰੱਖਣਾ ਵਾ। ਅਚਾਰ ਜਿਹੜਾ ਖਰਾਬ ਹੋ ਜਾਂਦਾ ਇਹਨਾਂ ਕਾਰਨਾਂ ਕਰਕੇ ਹੀ ਹੁੰਦਾ ਹੈ। ਕਿ ਇਹੀ ਕਾਰਨ ਹੁੰਦੇ ਆ ਜਿਹੜੇ ਆਪਾਂ ਨਿੱਕੇ ਨਿੱਕੇ ਗਲਤੀਆਂ ਕਰਦੇ ਵੀ ਅਚਾਰ ਜਿਹੜਾ ਖਰਾਬ ਹੋ ਜਾਂਦਾ ਤਾਂ ਖਰਾਬ ਹੋ ਗਿਆ। ਨਮਕ ਦੀ ਮਾਤਰਾ ਜਿਹੜੀ ਉਹ ਹਿਸਾਬ ਨਾਲ ਹੀ ਪੈਂਦੀ ਹੈ, ਕਿਉਂਕਿ ਲੌਕੀ ਜਿਹੜਾ ਉਹ ਨਮਕ ਨੂੰ ਜ਼ਿਆਦਾ ਨਹੀਂ ਖਿੱਚਦਾ, ਸੋ ਇਸ ਕਰਕੇ ਇਹਦੇ ਵਿੱਚ ਨਮਕ ਜਿਹੜਾ ਤੁਸੀਂ ਘੱਟ ਹੀ ਰੱਖਿਓ। ਤੇ ਬਾਕੀ ਜਿਹੜੇ ਅਚਾਰ ਆਪਾਂ ਤੁਹਾਨੂੰ ਦੱਸੇ ਆ ਉਹ ਚੈਨਲ ਤੇ ਸਾਰੀਆਂ ਹੀ ਤਕਰੀਬਨ ਵੀਡੀਓ ਮੈਨੂੰ ਲੱਗਦਾ ਤਿਆਰ ਪਈਆਂ ਹੋਣੀਆਂ ਨੇ। ਹੁਣ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਜੇ ਰੈਸਪੀ ਚੰਗੀ ਲੱਗੀ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਹੁਣ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ ਤੇ ਟੇਸਟੀ ਟੇਸਟੀ ਲੌਕੀ ਦਾ ਅਚਾਰ ਖਾ ਕੇ ਕਰਦੇ ਇੰਜੋਏ। ਮਿਲਦੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।